ਤੁਸੀਂ ਕੀ ਕਰਨਾ? ਜੋ ਸਬਤ ਦਾ ਦਿਨ ਮਨਾਇਆ ਜਾਂਦਾ ਆ, ਉਹਦੀ ਮਨੌਤ ਕਰਨੀ ਆ, ਉਹਨੂੰ ਮੰਨਣਾ ਆ ਤੇ ਪਵਿੱਤਰ ਅਸਥਾਨ ਦਾ ਆਦਰ ਕਰਨਾ ਆ। ਐਵੇਂ ਨਹੀਂ ਸਮਝ ਲੈਣਾ ਅਸੀਂ ਘਰ ਵਿੱਚ ਬੈਠੇ ਆ, ਅਸੀਂ ਘਰ ਵਿੱਚ ਗਏ ਆ, ਕੋਈ ਗੱਲ ਨਹੀਂ। ਘਰ ਵਿੱਚ ਨਹੀਂ ਆਏ ਅਸੀਂ, ਅਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਏ ਆ, ਪਰਮੇਸ਼ਵਰ ਦੇ ਪਵਿੱਤਰ ਸਥਾਨ ਵਿੱਚ ਆਏ ਆ, ਉਹਦਾ ਆਦਰ ਕਰਨਾ। ਕਹਿੰਦਾ ਮੈਂ ਯਹੋਵਾ ਹਾਂ, ਪਰਮੇਸ਼ਵਰ ਇਹੋ ਗੱਲ ਕਹਿੰਦਾ। ਹਾਲੇਲੂਇਆ। ਯਿਸੂ ਮਸੀਹ ਕੇ ਨਾਮ ਕੀ। ਜ਼ਬੂਰ ਨੰਬਰ ਇੱਕ ਸੌ ਸੰਤਾਲੀ ਦੀ ਗਿਆਰਾਂ ਤੇ ਬਾਰਾਂ ਆਇਤ ਪੜ੍ਹ ਕੇ ਵੇਖਾਂਗੇ। ਬਹੁਤ ਸਾਰੇ ਲੋਕ ਜਿਹੜੇ ਆ ਅੱਗੇ ਪਿੱਛੇ ਫੋਨ ਬਹੁਤ ਕਰਦੇ ਆ, ਆਉਣਾ ਸੀ ਆ ਨਹੀਂ ਹੋਇਆ, ਆਉਣਾ ਸੀ ਆ ਨਹੀਂ ਹੋਇਆ, ਆਉਣਾ ਨਹੀਂ ਆ ਨਹੀਂ ਹੋਇਆ। ਚਲੋ ਕੋਈ ਗੱਲ ਨਹੀਂ, ਨਹੀਂ ਆਇਆ ਹੋ ਆ ਹੋਇਆ, ਸਾਡੇ ਕਰਮਾਂ 'ਚ ਸੰਗਤ ਹੈ ਨਹੀਂ। ਯਿਸੂ ਨੇ ਤੁਹਾਨੂੰ ਮੌਕਾ ਦਿੱਤਾ ਆ। ਯਿਸੂ ਮਸੀਹ ਨੇ ਆਖਿਆ ਪਰਮੇਸ਼ਵਰ ਦਾ ਰਾਜ ਜਿਹੜਾ ਜ਼ੋਰ ਮਾਰ ਕੇ ਆ। ਕਿੱਦਾਂ ਆ? ਸੰਗਤ ਵਿੱਚ ਜ਼ੋਰ ਮਾਰ ਕੇ ਆਉਣਾ ਆ। ਫੇਰ ਬਹਾਨਾ ਲਾ ਲੈਂਦੇ, ਮੈਨੂੰ ਬੁਖਾਰ ਚੜ ਗਿਆ ਸੀ, ਮੈਨੂੰ ਫਲਾਨੀ ਗੱਲ ਹੋ ਗਈ ਸੀ। ਇੱਥੇ ਬੁਖਾਰ ਵਾਸਤੇ ਤਾਂ ਪ੍ਰਾਰਥਨਾ ਕਰਾਉਣ ਆਉਂਦੇ ਆ, ਇੱਥੇ ਬਿਮਾਰੀਆਂ ਤੋਂ ਤਾਂ ਚੰਗੇ ਹੋਣ ਆਉਂਦੇ ਆ। ਹਾਲੇਲੂਇਆ। ਯਿਸੂ ਮਸੀਹ ਕੇ ਨਾਮ ਕੀ। ਹਾਂਜੀ, ਇੱਕ ਸੌ ਸੰਤਾਲੀ ਨੰਬਰ ਜ਼ਬੂਰ ਦੀ ਗਿਆਰਾਂ ਤੇ ਬਾਰਾਂ ਆਇਤ।
ਯਹੋਵਾ ਆਪਣਾ ਭੈ ਮੰਨਣ ਵਾਲੇ ਉੱਤੇ ਰੀਝਦਾ ਹੈ।
ਹਾਲੇਲੂਇਆ। ਖੁਦਾਵੰਦ ਯਿਸੂ ਮਸੀਹ ਕੇ ਨਾਮ ਕੀ। ਯਹੋਵਾ ਆਪਣਾ ਭੈ ਮੰਨਣ ਵਾਲਿਆਂ ਉੱਤੇ ਰੀਝਦਾ ਹੈ, ਉਹਦੇ ਤੇ ਉਹ ਰੀਝਾਂ ਲਾਉਂਦਾ ਆ।
ਭੈ ਮੰਨਣ ਤੇ ਆਪਣੀ ਮਿਹਰ
ਜਿਹੜਾ ਇਨਸਾਨ ਯਹੋਵਾ ਪਰਮੇਸ਼ਵਰ ਦਾ ਡਰ ਰੱਖਦਾ ਆ, ਜਿਹੜਾ ਇਨਸਾਨ ਯਹੋਵਾ ਪਰਮੇਸ਼ਵਰ ਦਾ ਭੈ ਰੱਖਦਾ ਆ। ਹਾਲੇਲੂਇਆ। ਅੱਜ ਅਸੀਂ ਸੇਵਕਾਂ ਕੋਲੋਂ ਪ੍ਰਾਰਥਨਾ ਕਰਾਉਂਦੇ ਆ, ਜਦੋਂ ਸੇਵਕ ਸਾਨੂੰ ਤਾੜਨਾ ਕਰਦੇ ਆ ਤੇ ਫੇਰ ਅਸੀਂ ਸੇਵਕ ਵੱਲ ਅੱਖੀਆਂ ਕੱਢਦੇ ਆ। ਹਾਲੇਲੂਇਆ। ਯਿਸੂ ਮਸੀਹ ਕੇ ਨਾਮ ਕੀ। ਹੁਣ ਪਰਮੇਸ਼ਵਰ ਥੋੜੀ ਕਹਿੰਦਾ ਤੁਸੀਂ ਪੁੱਠੇ ਕੰਮ ਕਰੋ, ਤੁਸੀਂ ਆਹ ਕੰਮ ਕਰੋ, ਤੁਸੀਂ ਉਹ ਕੰਮ ਕਰੋ, ਹਾਂਜੀ, ਤੁਸੀਂ ਹਰਾਮਕਾਰੀਆਂ ਕਰੋ, ਤੁਸੀਂ ਇੱਕ ਦੂਜੇ ਦੇ ਨਾਲ ਨਫ਼ਰਤ ਕਰੋ, ਇੱਕ ਦੂਜੇ ਦੇ ਨਾਲ ਈਰਖਾ ਕਰੋ। ਹਾਲੇਲੂਇਆ। ਮੇਰਾ ਇਹ ਇੰਨੀ ਸੇਵਕਾਈ ਦੇ ਵਿੱਚ ਤਜਰਬਾ ਹੋ ਚੁੱਕਾ ਆ, ਜੇ ਇੱਕ ਵਿਸ਼ਵਾਸੀ ਦੇ ਘਰ ਪਾਸਟਰ ਜਾਵੇ ਤਾਂ ਦੂਆ ਕਹਿੰਦਾ ਮੇਰੇ ਨਹੀਂ ਆਇਆ ਸੀ, ਜੇ ਉਹਦੇ ਚੱਲ ਜਾਓ ਤਾਂ ਤੀਆ ਕਹਿੰਦਾ ਮੇਰੇ ਨਹੀਂ ਆਇਆ ਸੀ। ਹਾਲੇਲੂਇਆ। ਯਿਸੂ ਮਸੀਹ ਦੇ ਨਾਮ ਕੀ। ਇਹ ਪਾਸਟਰ ਨੂੰ ਆਪਣੇ ਟਾਈਮ ਦਾ ਪਤਾ ਉਹ ਕਿਉਂ ਨਹੀਂ ਆਇਆ ਸੀ, ਪਾਸਟਰ ਜਦ ਕਹਿ ਰਿਹਾ ਮੈਂ ਅੱਜ ਤੇਰੇ ਆ ਜਾਊਂਗਾ, ਫਿਰ ਮੈਂ ਤੇਰੇ ਆ ਜਾਊਂਗਾ, ਮੈਂ ਪਰਸੋਂ ਤੇਰੇ ਆ ਜਾਊਂਗਾ, ਚੌਥ ਮੈਂ ਤੇਰੇ ਆ ਜਾਊਂਗਾ, ਗੱਲਾਂ ਕਿਉਂ ਨਹੀਂ ਸਮਝਦੇ ਹੋਏ? ਹਾਲੇਲੂਇਆ। ਯਿਸੂ ਮਸੀਹ ਕੇ ਨਾਮ ਕੀ। ਮੈਂ ਕਾਫੀ ਪਿੰਡਾਂ ਵਿੱਚ ਜਾਂਦਾ ਆ, ਉਹ ਮੈਂ ਇਹੋ ਹੀ ਗੱਲਾਂ ਦੇਖਦਾ ਇੱਕ ਦੂਜੇ ਦੀਆਂ। ਮੈਂ ਇੱਥੇ ਪਰ ਪਿੰਡ ਵਿੱਚ ਵੀ ਪਰਿਵਾਰਾਂ ਦੇ ਜਾਂਦਾ ਆ, ਉਹ ਲੈ ਤੁਸੀਂ ਉਹਦੇ ਘਰ ਆਏ ਸੀ, ਮੇਰੇ ਨਹੀਂ ਆਏ, ਤੁਸੀਂ ਉਹਦੇ ਘਰ ਆਏ ਸੀ, ਮੇਰੇ ਲਈ ਨਹੀਂ ਆਏ। ਇੱਕ ਦੂਜੇ ਦੇ ਨਾਲ ਨਫ਼ਰਤ। ਹਾਲੇਲੂਇਆ।
ਹਾਲੇਲੂਇਆ।
ਇਹਨਾਂ ਕੰਮਾਂ ਤੋਂ ਅਸੀਂ ਬਾਹਰ ਜੇ ਹੋ ਗਏ, ਫੇਰ ਅਸੀਂ ਯਹੋਵਾ ਪਰਮੇਸ਼ਵਰ ਦੇ ਬੱਚੇ ਬਣ ਗਏ ਆ। ਇਹਨਾਂ ਕੰਮਾਂ ਤੋਂ ਜੇ ਅਸੀਂ ਬਾਹਰ ਨਿਕਲ ਗਏ, ਅਸੀਂ ਯਿਸੂ ਮਸੀਹ ਦੇ ਸੱਚੇ ਤੇ ਸੁੱਚੇ ਪੁੱਤਰ ਧੀਆਂ ਬਣ ਗਏ ਆ।
ਹਾਲੇਲੂਇਆ।
ਇਹਨਾਂ ਕੰਮਾਂ ਤੋਂ ਅਸੀਂ ਬਾਹਰ ਜੇ ਹੋ ਗਏ, ਫੇਰ ਅਸੀਂ ਯਹੋਵਾ ਪਰਮੇਸ਼ਵਰ ਦੇ ਬੱਚੇ ਬਣ ਗਏ ਆ। ਇਹਨਾਂ ਕੰਮਾਂ ਤੋਂ ਜੇ ਅਸੀਂ ਬਾਹਰ ਨਿਕਲ ਗਏ, ਅਸੀਂ ਯਿਸੂ ਮਸੀਹ ਦੇ ਸੱਚੇ ਤੇ ਸੁੱਚੇ ਪੁੱਤਰ ਧੀਆਂ ਬਣ ਗਏ ਆ। ਹਾਲੇਲੂਇਆ, ਹਾਲੇਲੂਇਆ। ਵੱਖਰੇ ਵੱਖਰੇ ਸਾਡੇ ਰਾਹ ਆ, ਵੱਖਰੇ ਵੱਖਰੇ ਸਾਡੇ ਕੰਮ ਆ। ਜੇ ਪਾਸਟਰ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਹ ਕੰਮ ਤੁਸੀਂ ਇਦਾਂ ਕਰ ਲਓ, ਮੰਨਣ ਨੂੰ ਤਿਆਰ ਨਹੀਂ ਅਸੀਂ। ਹਾਲੇਲੂਇਆ। ਕਹਿੰਦੇ ਪਾਸਟਰ ਹੀ ਸਾਰਾ ਕੁਝ ਕਰਨ, ਪਾਸਟਰ ਹੀ ਖਰਚਾ ਕਰਨ, ਪਾਸਟਰ ਹੀ ਸਾਡੇ ਘਰਾਂ ਵਿੱਚ ਸਾਰੇ ਕੰਮ ਕਰਨ, ਤੇ ਪਾਸਟਰ ਹੀ ਆਪਣੀ ਬਰੋ- ਆ, ਪਾਸਟਰ ਹੀ ਆਪਣੀ ਬੇਇੱਜ਼ਤੀ ਕਰਾਉਣ।